ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਸੋ ਅੱਜ ਦੀ ਵੀਡੀਓ ਵਿੱਚ ਇੱਕ ਤਾਜੀ ਮਹਿ ਸੂਣ ਵਾਲੀ ਤੇ ਇੱਕ ਤੋਕੜ ਗੱਬਣ ਚੈੱਕ ਪਾਸ ਤੇ ਪਿੱਛੇ ਉਹਦੇ ਬੱਚਾ ਮੇਲ ਕਾਫਾ, ਦੁੱਧ ਵੀ ਦਿੰਦੀ ਹੈ। ਕੱਦ ਕਾਠ ਦੇਖੋ, ਕੋਠੇ ਜਿੱਡੀ ਝੋਟੀ ਆ। ਡਿਟੇਲ ਵੀਰ ਤੋਂ ਪੁੱਛਦੇ ਆ, ਆਓ ਅੱਗੇ ਕਰੀਏ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਹਾਂਜੀ, ਨਾਮ ਐਡਰੈਸ ਦੱਸੋ ਜੀ ਆਪਣਾ।
ਨਾਮ ਲਖਵੀਰ ਸਿੰਘ, ਪਿੰਡ ਚੀਮਾ, ਜ਼ਿਲ੍ਹਾ ਬਰਨਾਲਾ ਜੀ।
ਤੇ ਮੋਬਾਈਲ ਨੰਬਰ ਆਪਣਾ ਜੀ?
ਅਠੱਤਰ ਅੱਠ ਸਤਾਸੀ ਪਝੱਤਰ ਨੌ ਸੌ ਸਤਾਈ।
ਅਠੱਤਰ ਅੱਠ ਸਤਾਸੀ ਪਝੱਤਰ ਠੀਕ ਹੈ।
ਨੌ ਸੌ ਸਤਾਈ।
ਜਿਹੜੀ ਆਪਾਂ ਪਹਿਲੇ ਨੰਬਰ ਤੇ ਤਾਜੀ ਝੋਟੀ ਦੇਖੀ ਜਾਂਦੇ ਆ, ਕਿਹੜਾ ਸੂਆ ਸੂੰਦੀ ਹੈ ਜੀ?
ਇਹ ਦੂਜਾ ਸੂਆ ਵੀਰੇ।
ਦੂਜਾ ਸੂਆ ਸੂੰਦੀ ਹੈ ਤੇ ਦਿਨ ਕਿਆ ਕੁ ਲੈਂਦੀ ਹੈ ਜੀ?
ਤਿੰਨ ਵੀਰੇ ਦਸ ਬਾਕੀ ਆ।
ਦਸ ਦਿਨ ਸੂਣ ਚ ਬਾਕੀ।
ਹਾਂਜੀ ਹਾਂਜੀ।
ਤੇ ਪਲੂਣ ਦਾ ਦੁੱਧ ਆਪਾਂ ਨੂੰ ਦੱਸਿਆ ਹੋਣਾ ਕਿੰਨਾ ਕੁ?
ਲੂਣ ਦਾ ਵੀਰੇ ਚੌਦਾਂ ਲੀਟਰ ਤੋਂ ਦੱਸਿਆ।
ਖਰੀਦੀ ਹੋਈ ਆਪਣੀ?
ਆਪਣੀ ਖਰੀਦੀ ਹੋਈ।
ਠੀਕ ਹੈ, ਅੱਜ ਦਿਨ ਦਸ ਬਾਕੀ ਆ।
ਦਸ ਦਿਨ ਬਾਕੀ।
ਐਤਕੀ ਅੰਦਾਜ਼ਾ ਲਾਈਏ ਕਿੰਨੇ ਕੁ ਦੁੱਧ ਤੇ ਪਾ ਸਕਦੀ ਹੈ?
ਪੰਦਰਾਂ ਲੀਟਰ ਦਾ ਆਰਾਮਦਾਈ ਨੇ ਵੀਰੇ, ਦਰਮਿਆਨੀ ਸੇਵ ਨਹੀਂ ਪਾਉਂਦੀ।
ਤੇ ਕੋਈ ਸੀਮਨ ਵਗੈਰਾ ਬਾਰੇ ਤਾਂ ਨਹੀਂ ਪੁੱਛਿਆ ਕੁਛ?
ਨਹੀਂ ਵੀਰੇ, ਕੁਛ ਨਹੀਂ ਪਤਾ ਤੁਹਾਨੂੰ ਸੀਮਾ ਦਾ।
ਤੋਰਿਓ ਬਾਹਰ ਨੂੰ ਇਹਨੂੰ। ਸੋ ਵੀਰੋ ਮੂੰਹ ਮੱਥਾ ਦੇਖੋ, ਕੱਦ ਕਾਠ ਚੰਗੀ, ਜਿੰਦ ਜਾਨ ਵਾਲੀ, ਰਾਜੀ ਸਮੀ ਪਾਲੀ ਵੀ ਝੋਟੀ। ਦੂਜਾ ਸੂਆ ਸੂਣ ਨੂੰ ਹਜੇ ਇਹਦੇ ਨੌ ਦਸ ਦਿਨ ਬਾਕੀ ਪਏ। ਹਲੇ ਜਿਹਨੂੰ ਕਹਿੰਦੇ ਸੇਰ ਚ ਪੂਣੀ ਕੱਤੀ ਗਈ, ਹਲੇ ਤੀਹ ਤੋਂ ਪੈਂਤੀ ਪਰਸੈਂਟ ਲੇਵਾ ਲਾਇਆ ਸਾਰਿਆਂ ਨੇ, ਅੱਸੀ ਪਚਾਸੀ ਪਰਸੈਂਟ ਲੇਵਾ ਹੋਰ ਲਾਉਣਾਗਾ। ਤੇ ਚੀਪਾ ਚੂਪਾ ਥਣਾ ਦੀ ਓਕੇ ਜਮਾ?
ਜਮਾ ਓਕੇ ਵੀਰੇ।
ਤੇ ਮੁੱਲ ਵਾੜੀ ਕੀ ਹੋਊ ਇਹਦਾ ਫਿਰ?
ਮੁੱਲ ਬਾੜੀ ਵੀਰੇ ਫੋਨ ਤੇ ਕਰਾਂਗੇ।
ਮੁੱਲ ਇਹਦਾ ਫੋਨ ਤੇ ਹੋਊਗਾ। ਤੇ ਸਿੰਗ ਦੇਖੋ ਜਮਾ ਕੁੰਡਾ ਮੁੜਿਆ ਵਾ, ਸਿੰਗ ਰੁਪਈਆ ਨਹੀਂ ਲੱਗਦਾ ਸਿੰਗ ਵਿੱਚ ਦੀ। ਤੇ ਕੱਦ ਕਾਠ ਜਮਾ ਰਾਜੀ ਪਲੀ ਵੀ, ਪਿੱਠ ਪੁੜੇ ਦੀ ਬਣਤਰ ਤੇ ਥਣਾ 'ਚ ਬਿੱਥੀ ਵਗੈਰਾ ਦੇਖੋ। ਦਸ ਦਿਨ ਸੂਣ 'ਚ ਬਾਕੀ, ਚੌਦਾਂ ਲੀਟਰ ਦੱਸ ਦਿਆ ਪਲੂਣ ਦਾ ਦੁੱਧ ਇਹਦਾ ਪਾਇਆ ਹੋਇਆਗਾ ਤੇ ਅੱਜ ਦਸ ਦਿਨ ਬਾਕੀ ਪਏ। ਐਤਕੀ ਅੰਦਾਜ਼ਾ ਜਾਂ ਪੰਦਰਾਂ ਕੁ ਲੀਟਰ ਦਾ ਆਪਾਂ ਇਹ ਤੋਂ ਲਾ ਸਕਦੇ ਹਾਂ। ਸੋ ਰਾਜ ਰੂਜੀ ਦੇਖੋ, ਸਮੀ ਬਲੀ ਵੀ ਗੋਲ ਮਟੋਲ ਪਈ ਹੈ ਜਮਾ। ਤੇ ਅੱਗੇ ਜਿਹੜੀ ਤੋਕੜ ਗੱਭਣ ਆਪਾਂ ਦੇਖੀ ਜਾਂਦੇ ਆ ਜੀ, ਇਹ ਇਹ ਕਿਹੜਾ ਸੂਆ ਸੂੰਦੀ ਆ?
ਹਾਂਜੀ ਵੀਰੇ। ਇਹ ਵੀਰੇ ਚੌਥੇ ਸੂਏ ਸੂ।
ਚੌਥੇ ਸੂਏ ਸੂਗੀ ਤੇ ਤੀਜੇ ਸੂਏ ਇਸ ਵਕਤ ਸੂਈ ਹੋਈ ਆ, ਹਨਾ?
ਹਾਂਜੀ ਹਾਂਜੀ ਦੀ ਸੂਏ ਸੂਈ।
ਤੇ ਆਹ ਖੜਾ ਬੱਚਾ ਮੇਲ ਕਾਫ।
ਹਾਂਜੀ।
ਕੈ ਕੁ ਮਹੀਨੇ ਹੋ ਗਏ ਸੂਈ ਨੂੰ?
ਇਹ ਵੀਰੇ ਛੇ ਮਹੀਨੇ ਦੀ ਹੁਣ ਗੱਭਣ ਹੈ।
ਛੇ ਮਹੀਨੇ ਗੱਭਣ, ਚੈੱਕ ਕਰਾ ਕੇ ਦੇਵਾਂਗੇ।
ਚੈੱਕ ਕਰਾ ਕੇ ਵੀਰੇ।
ਦੁੱਧ ਹੁਣ ਚੋਣ ਦਾ ਕਿੰਨਾ?
ਦੁੱਧ ਪੰਜ ਲੀਟਰ ਇੱਕ ਹੀ ਡੰਗ ਮਿਲਦੀ ਹੈ ਸ਼ਾਮ ਨੂੰ ਬਾਈ ਇਹ।
ਸ਼ਾਮ ਨੂੰ ਇੱਕ ਟਾਈਮ ਮਿਲਦੀ ਆ।
ਹਾਂਜੀ।
ਤੇ ਤਾਜੀ ਥੱਲੇ ਦੁੱਧ ਕਿੰਨਾ ਕੁ ਸੀਗਾ?
ਤਾਈ ਥੱਲੇ ਵੀਰੇ ਪੰਦਰਾਂ ਲੀਟਰ ਦੁੱਧ ਕਹਿ ਚੋਇਆ ਵਾ।
ਪੰਦਰਾਂ ਲੀਟਰ ਤੋਂ ਬਾਹਰ ਦੁੱਧ ਚੋਇਆ ਵਾ।
ਅਗਲੇ ਦੇ ਕਹਿਣ ਦੀ ਗੱਲ।
ਠੀਕ ਹੈ। ਤੇ ਕੱਦ ਕਾਠ ਵਗੈਰਾ ਦੇਖੋ, ਬਹੁਤ ਚੰਗਾ ਸਾਫ ਸੁਥਰਾ। ਸੋ ਸਿੰਗ ਮੂੰਹ ਮੱਥਾ ਦੇਖੋ, ਚੌਥਾ ਸੂਆ ਸੂੰਦੀ ਆ ਤੇ ਛੇ ਮਹੀਨਿਆਂ ਦੀ ਗੱਭਣ, ਚੈੱਕ ਪਾਸ ਕਨਫਰਮ ਆ ਜਾਵਾਂ। ਸੋ ਲੇਵੇ ਤੇ ਨਾੜਾਂ ਨੂੜਾ ਦੇਖੋ ਜਮਾ, ਕਿਆ ਬਾਤ ਆ, ਮੈਂ ਸਪਰਿੰਗਾਂ ਵਰਗੀਆਂ ਨਾੜਾਂ ਤੇ ਰਾਜੀ ਰੂਜੀ ਬਹੁਤ ਆ, ਪਲੀ ਪੁਲੀ ਵੀ ਪੂਰੀ ਫੁੱਲ ਆ ਗਈ ਜਮਾ। ਤੋਕੜ ਗੱਭਣ, ਛੇ ਮਹੀਨਿਆਂ ਦੀ ਚੈੱਕ ਪਾਸ ਆ। ਤੇ ਚੈੱਕ ਬਾਈ ਆਪਣੀ ਕਰਾਈ ਵੀ ਆ ਜਮਾ?
ਹਾਂ ਵੀਰੇ, ਕਰਾਈ ਜੀ।
ਸੋ ਵੀਰ ਦੀ ਚੈੱਕ ਕਰਵਾਈ ਵੀ ਆ ਤੇ ਤੁਸੀਂ ਆਪਦੀ ਚੈੱਕ ਕਰਵਾ ਕੇ ਲੈ ਜਾਓ। ਸ਼ਾਮ ਦਾ ਟਾਈਮ ਆ, ਚਵਾਈ ਇਹਦੀ ਹੁਣ ਹੋਣੀ ਆ। ਸੋ ਲੇਵਾ ਵਗੈਰਾ ਦੇਖੋ ਨੇੜ ਤੋਂ ਜਮਾ, ਨਾੜਾਂ ਨੂੜਾ ਦੇਖੋ ਜਮਾ, ਹਵਾਨੇ ਤੇ ਬਹੁਤ ਸੋਹਣੀਆਂ ਚੰਗੀਆਂ ਨਾੜਾਂ ਦਿਖਾਈ ਦੇ ਜਾਂਦਾ, ਦੇਖ ਸਕਦੇ ਹੋ। ਤੇ ਇਹਦਾ ਫਿਰ ਆਪਾਂ ਮੁੱਲ ਬਾਜ਼ਾਰ ਕੀ ਰੱਖਿਆ ਜੀ ਇਹਦਾ?
ਮੁੱਲ ਵੀਰੇ ਫੋਨ ਤੇ ਕਰਾਂਗੇ।
ਮੁੱਲ ਇਹਦਾ ਵੀ ਫੋਨ ਤੇ ਹੋਊਗਾ। ਆਹ ਖੜਾ ਬੱਚਾ ਮੇਲ ਕਾਫ ਤੇ ਨੰਬਰ ਬੋਲ ਦੀ ਦੁਬਾਰੇ ਆਪਣਾ।
ਹਾਂ ਵੀਰੇ, ਅਠੱਤਰ ਅੱਠ ਸਤਾਸੀ ਪਝੱਤਰ ਨੌ ਸੌ ਸਤਾਈ।
ਸੋ ਇੱਕ ਤੋਕੜ ਗੱਭਣ ਚੈੱਕ ਪਾਸ ਤੇ ਇੱਕ ਤਾਜੀ ਸੂਣ ਵਾਲੀ, ਦੋਨਾਂ ਚੋਂ ਕੋਈ ਵੀ ਨਾ ਕਿਸੇ ਵੀਰ ਦੇ ਪਸੰਦ ਹੋਵੇ ਤਾਂ ਇਸ ਨੰਬਰ 'ਤੇ ਸੰਪਰਕ ਕਰਕੇ ਖਰੀਦਦਾਰੀ ਕਰ ਸਕਦੇ ਹੋ।